ਆਪ ਸਭ ਦਾ ਨਿੱਘਾ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ ਅੱਜ ਆਪਾਂ ਇਸ ਐਪੀਸੋਡ ਦੇ ਵਿੱਚ ਜੋ ਇੱਕ ਵਿਸ਼ਾ ਚੁਣਿਆ ਹੈ, ਘੱਟ ਬੋਲਣ ਵਾਲੇ ਲੋਕ ਹਮੇਸ਼ਾ ਪ੍ਰਭਾਵਸ਼ਾਲੀ ਕਿਉਂ ਹੁੰਦੇ ਨੇ, ਇਸ ਬਾਰੇ ਆਪਾਂ ਅੱਜ ਚਰਚਾ ਕਰਾਂਗੇ। ਇਸ ਤੋਂ ਪਹਿਲਾਂ ਸਾਰੇ ਹੀ ਆਡੀਅੰਸ ਨੂੰ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਅਸੀਂ ਇਸ ਤਰ੍ਹਾਂ ਦੇ ਟੌਪਿਕ ਤੁਹਾਡੇ ਨਾਲ ਸਾਂਝੇ ਕਰਦੇ ਰਹੀਏ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਘੱਟ ਬੋਲਣ ਵਾਲੇ ਲੋਕ ਹਮੇਸ਼ਾ ਪ੍ਰਭਾਵਸ਼ਾਲੀ ਕਿਉਂ ਹੁੰਦੇ ਆ? ਆਪਾਂ ਇੱਕ ਕਹਾਵਤ ਤੋਂ ਹੀ ਸ਼ੁਰੂ ਕਰਦੇ ਹਾਂ, ਬੋਲਿਆਂ ਨੇ ਬੋਲ ਵਿਗਾੜੇ, ਮਿੰਨਿਆਂ ਦੇ ਘਰ ਉਜਾੜੇ। ਕਈ ਸਿਆਣੇ ਕਹਿੰਦੇ ਨੇ ਕਿ 100 ਵਾਰ ਸੋਚ ਕੇ ਬੋਲੋ ਜਾਂ ਪਹਿਲਾਂ ਤੋਲੋ ਤੇ ਫਿਰ ਬੋਲੋ। ਅਸੀਂ ਸਾਰੇ ਸਮਾਜ ਦੇ ਵਿੱਚ ਵਿਚਰਦੇ ਹਾਂ, ਸਾਡਾ ਹਰ ਤਰ੍ਹਾਂ ਦੇ ਪਰਸਨ ਦੇ ਨਾਲ ਵਾਹ ਪੈਂਦਾ, ਤਾਂ ਕੋਈ ਵੀ ਸਿਚੁਏਸ਼ਨ ਸਾਡੇ ਸਾਹਮਣੇ ਆ ਸਕਦੀ ਹੈ, ਤਾਂ ਸਾਨੂੰ ਇਹ ਸਮਝਣਾ ਪੈਂਦਾ ਕਿ ਅਸੀਂ ਜੋ ਬੋਲ ਰਹੇ ਹਾਂ ਉਹਦਾ ਕੀ ਅਰਥ ਹੈ ਜਾਂ ਸਾਡਾ ਬੋਲਿਆ ਹੋਇਆ ਕਿਸੇ ਦੇ ਉੱਪਰ ਕੀ ਅਸਰ ਕਰਦਾ। ਤਾਂ ਬਹੁਤ ਸਾਰੇ ਵਿਅਕਤੀ ਸਮਾਜ ਦੇ ਵਿੱਚ ਅਜਿਹੇ ਨੇ ਜੋ ਘੱਟ ਬੋਲਦੇ ਨੇ ਪਰ ਸੋਚ ਸਮਝ ਕੇ ਬੋਲਦੇ ਨੇ। ਵਾਕਿਆ ਹੀ ਸਾਨੂੰ ਸੋਚ ਸਮਝ ਕੇ ਹੀ ਬੋਲਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਬਿਨਾਂ ਸੋਚੇ ਸਮਝੇ ਕੁਛ ਬੋਲ ਦਿੰਦੇ ਹਾਂ ਤਾਂ ਸਾਡੇ ਰਿਸ਼ਤੇ ਟੁੱਟਣ ਦੀ ਕਗਾਰ ਉੱਤੇ ਆ ਜਾਂਦੇ ਹੈ। ਸੋ ਜ਼ਿਆਦਾ ਬੋਲਣ ਵਾਲਿਆਂ ਨੂੰ ਗਲਤ ਨਹੀਂ ਕਹਿਣਾ ਚਾਹੀਦਾ, ਨਾ ਹੀ ਅਸੀਂ ਕਹਿਣੇ ਆ, ਪਰ ਗੱਲ ਇਹ ਹੈ ਕਿ ਜਦੋਂ ਲੋੜ ਤੋਂ ਵੱਧ ਬੋਲਿਆ ਜਾਂਦਾ ਤਾਂ ਉਹਦੇ ਵਿੱਚ ਕੁਛ ਸ਼ਬਦ ਐਵੇਂ ਦੇ ਉਚਾਰੇ ਜਾਂਦੇ ਆ ਕਿ ਅਸੀਂ ਆਪਣਾ ਆਪਾ ਖੋ ਦਿੰਦੇ ਹਾਂ ਜਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕੀ ਸ਼ਬਦ ਦੂਸਰੇ ਵਿਅਕਤੀ ਲਈ ਵਰਤੇ ਆ। ਸੋ ਕਾਹਲੀ ਦੇ ਵਿੱਚ ਕਦੇ ਨਹੀਂ ਆਉਣਾ ਚਾਹੀਦਾ। ਸਭ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ, ਸੁਣਨਾ ਚਾਹੀਦਾ ਵੀ ਅਸੀਂ ਕੀ ਬੋਲਣਾ, ਕਿ ਇਹਦੇ ਨਾਲ ਸਾਡਾ ਕੋਈ ਰਿਸ਼ਤਾ ਤਾਂ ਨਹੀਂ ਅਫੈਕਟ ਹੋ ਰਿਹਾ ਜਾਂ ਸਾਨੂੰ ਇਸ ਦਾ ਬਾਅਦ ਵਿੱਚ ਪਛਤਾਵਾ ਤਾਂ ਨਹੀਂ ਹੋਊਗਾ। ਸੋ ਸਾਨੂੰ ਸੁਭਾਅ ਦੇ ਵਿੱਚ ਜੋ ਸਾਡੀ ਕ੍ਰੋਧਤਾ ਹੈਗੀ ਹੈ, ਉਹ ਇੱਕ ਸਹਿਣਸ਼ੀਲਤਾ ਵਾਲੀ ਹੋਣੀ ਚਾਹੀਦੀ ਹੈ। ਕ੍ਰੋਧਤਾ ਸਾਨੂੰ ਬਹੁਤ ਚੀਜ਼ਾਂ ਸਾਡੀਆਂ ਖਰਾਬ ਕਰ ਦਿੰਦੀ ਹੈ। ਸੁਭਾਅ ਦੇ ਵਿੱਚ ਕ੍ਰੋਧ ਦੀ ਥਾਂ 'ਤੇ ਸਹਿਣਸ਼ੀਲਤਾ ਹੋਣੀ ਜ਼ਰੂਰੀ ਹੈ। ਸੋ ਇਸ ਕਰਕੇ ਅਕਸਰ ਕਿਹਾ ਜਾਂਦਾ ਹੈ ਕਿ ਜਿਹੜੇ ਵਿਅਕਤੀ ਘੱਟ ਬੋਲਦੇ ਆ, ਉਹ ਹਮੇਸ਼ਾ ਪ੍ਰਭਾਵਸ਼ਾਲੀ ਹੁੰਦੇ ਆ, ਕਿਉਂਕਿ ਸਾਡਾ ਸਮਾਜ ਦੇ ਵਿੱਚ ਬਹੁਤ ਸ਼ਖਸੀਅਤਾਂ ਦੇ ਨਾਲ ਵਾਹ ਪੈਂਦਾ, ਹਰ ਪਰਸਨ ਦਾ ਵਾਹ ਪੈਂਦਾ, ਤਾਂ ਅਸੀਂ ਦੇਖਦੇ ਹਾਂ ਕਿ ਜੋ ਸਾਡੀਆਂ ਗੱਲਾਂ ਨੂੰ ਧਿਆਨ ਦੇ ਨਾਲ ਸੁਣਦੇ ਆ ਅਤੇ ਫਿਰ ਸਾਨੂੰ ਉਹਦਾ ਜਵਾਬ ਦਿੰਦੇ ਆ, ਉਹੋ ਜਿਹੀਆਂ ਸ਼ਖਸੀਅਤ ਤੋਂ ਅਸੀਂ ਬਹੁਤ ਪ੍ਰਭਾਵਿਤ ਹੁੰਦੇ ਹਾਂ। ਅਕਸਰ ਕਿਹਾ ਜਾਂਦਾ ਹੈ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਖਾਣ ਪੀਣ ਲਈ ਧਿਆਨ ਨਹੀਂ ਦਿੰਦੇ, ਜ਼ਿਆਦਾ ਖਾਂਦੇ ਆ, ਤਾਂ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ। ਕਿਹਾ ਜਾਂਦਾ ਕਿ ਖਾਣਾ ਵੀ ਆਪਾਂ ਨੂੰ ਉਸ ਹਿਸਾਬ ਨਾਲ ਖਾਣਾ ਚਾਹੀਦਾ ਹੈ ਕਿ ਸਿਰਫ ਖਾਣ ਲਈ ਹੀ ਨਹੀਂ ਜਿਉਣਾ, ਜੀਣ ਲਈ ਖਾਣਾ। ਤਾਂ ਉਵੇਂ ਹੀ ਸਾਡੇ ਸੁਭਾਅ ਦਾ ਇੱਕ ਇਹ ਪੱਖ ਹੈ ਕਿ ਅਸੀਂ ਬੋਲਣਾ ਵੀ ਆ, ਪਰ ਸੁਚੱਜੇ ਢੰਗ ਦੇ ਨਾਲ, ਹਲੀਮੀ ਦੇ ਨਾਲ ਬੋਲਣਾ ਹੈ ਕਿ ਜਿਹਦੇ ਨਾਲ ਸਾਡਾ ਇੱਕ ਸੁਸਾਇਟੀ ਦੇ ਵਿੱਚ ਚਰਿੱਤਰ ਹੈ ਜਿਹੜਾ ਉਹ ਪਛਾਣਿਆ ਜਾਵੇ, ਜ਼ਿੰਦਗੀ ਨੂੰ ਅਸੀਂ ਖੁਸ਼ਹਾਲ ਤਰੀਕੇ ਦੇ ਨਾਲ ਜਿਉਂ ਸਕੀਏ। ਸੋ ਤਾਂ ਹੀ ਕਿਹਾ ਜਾਂਦਾ ਕਿ ਖਾਣ ਦੀ ਗੱਲ ਕਰਦੇ ਹਾਂ ਤਾਂ ਅਸੀਂ ਜੇ ਘੱਟ ਖਾਵਾਂਗੇ ਤਾਂ ਓਨਾ ਹੀ ਤੰਦਰੁਸਤ ਰਹਿੰਦੇ ਹਾਂ ਅਤੇ ਸਾਨੂੰ ਡਾਕਟਰਾਂ ਕੋਲ ਨਹੀਂ ਜਾਣਾ ਪੈਂਦਾ। ਖਾਣ ਲਈ ਜਿਉਂਦੇ ਹਾਂ ਤਾਂ ਹੀ ਅਕਸਰ ਆਪਾਂ ਕਹਿੰਦੇ ਹਾਂ ਕਿ ਜਦੋਂ ਕੋਈ ਆਪਾਂ ਵਿਆਹਾਂ ਦੇ ਵਿੱਚ ਜਾਂਦੇ ਹਾਂ ਜਾਂ ਕੋਈ ਪ੍ਰੋਗਰਾਮਾਂ 'ਤੇ ਜਾਂਦੇ ਹਾਂ, ਤਾਂ ਅਸੀਂ ਲੋਕਾਂ ਨੂੰ ਦੇਖਦੇ ਹਾਂ ਕਿ ਉਹ ਕਿੰਨੇ ਹਫਲ ਜਾਂਦੇ ਨੇ ਜਾਂ ਲੋੜ ਤੋਂ ਵੱਧ ਖਾਂਦੇ ਨੇ, ਤਾਂ ਉਹ ਲੋਕ ਅਕਸਰ ਬਿਮਾਰੀਆਂ ਨੂੰ ਸਹੇੜ ਲੈਂਦੇ ਨੇ। ਉਵੇਂ ਹੀ ਸਾਡਾ ਸੁਭਾਅ ਹੈ ਕਿ ਅਸੀਂ ਜੇ ਲੋੜ ਤੋਂ ਵੱਧ ਬੋਲਾਂਗੇ ਆਪਣੀ ਸੁਸਾਇਟੀ ਦੇ ਵਿੱਚ ਜਾਂ ਲੋੜ ਤੋਂ ਵੱਧ ਗੱਲਾਂ ਕਰਾਂਗੇ, ਤਾਂ ਕਿਤੇ ਨਾ ਕਿਤੇ ਸਾਡਾ ਚਰਿੱਤਰ ਹੈ ਨਾ, ਉਹਨੂੰ ਲੋਕ ਘੱਟ ਪਸੰਦ ਕਰਨ ਲੱਗ ਜਾਂਦੇ ਆ, ਕਿਉਂਕਿ ਅਸੀਂ ਜਦੋਂ ਸੋਚ ਸਮਝ ਕੇ ਨਹੀਂ ਬੋਲਦੇ ਤਾਂ ਸਾਡੇ ਸ਼ਬਦ ਇਹੋ ਜਿਹੇ ਸਾਡੇ ਦੇ ਮੂੰਹ ਦੇ ਵਿੱਚੋਂ ਨਿਕਲ ਜਾਂਦੇ ਆ ਜੋ ਵਾਪਸ ਨਹੀਂ ਆਉਂਦੇ। ਅਕਸਰ ਕਿਹਾ ਜਾਂਦਾ ਕਿ ਇੱਕ ਵਾਰ ਜੋ ਜ਼ਬਾਨ ਦੇ ਵਿੱਚੋਂ ਗੱਲ ਨਿਕਲ ਜਾਂਦੀ ਹੈ, ਉਹ ਵਾਪਸ ਨਹੀਂ ਆਉਂਦੀ। ਜਿਵੇਂ ਕਿ ਤੀਰ ਦੇ ਵਿੱਚੋਂ ਇੱਕ ਕਹਾਵਤ ਹੈ ਕਿ ਜੇ ਆਪਾਂ ਤੀਰ ਨਿਕਲ ਜਾਂਦਾ ਕਮਾਨ 'ਚੋਂ ਤਾਂ ਉਹ ਵਾਪਸ ਨਹੀਂ ਆਉਂਦਾ। ਤਾਂ ਜ਼ਿੰਦਗੀ ਬਹੁਤ ਖੂਬਸੂਰਤ ਹੈ ਅਤੇ ਜ਼ਿੰਦਗੀ ਦਾ ਸਾਨੂੰ ਹਰ ਪਲ ਜ਼ਿੰਦਗੀ ਦਾ ਜਿਉਣਾ ਚਾਹੀਦਾ। ਸਮਾਜ ਦੇ ਵਿੱਚ ਅਸੀਂ ਵਿਚਰਨਾ, ਅਸੀਂ ਰਹਿਣਾ, ਅਸੀਂ ਲੰਬੇ ਸਮੇਂ ਤੱਕ ਜਿਉਣਾ ਹੈਗਾ, ਅਤੇ ਜਿਸ ਦੇ ਵਿੱਚ ਸਾਡਾ ਬੋਲਣ ਦਾ ਸਲੀਕਾ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਅਤੇ ਸਾਨੂੰ ਸੋਚ ਸਮਝ ਕੇ ਬੋਲੀਏ ਤਾਂ ਜੋ ਅਸੀਂ ਸਾਡੇ ਸ਼ਬਦਾਂ ਦੇ ਨਾਲ ਲੋਕ ਸਾਨੂੰ ਪਿਆਰ ਕਰਨ, ਸਾਨੂੰ ਸਾਡੇ ਕਰੀਬੀ ਬਣਨ, ਸਾਡੀਆਂ ਜਿਹੜੀਆਂ ਪਰਿਵਾਰਕ ਸਾਂਝਾਂ ਨੇ ਉਹਨਾਂ ਨਾਲ ਬਣ ਸਕਣ ਅਤੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋ ਸਕੀਏ। ਸੋ ਜੇ ਅਸੀਂ ਸੋਚ ਸਮਝ ਕੇ ਗੱਲਬਾਤ ਕਰਦੇ ਹਾਂ ਜਾਂ ਘੱਟ ਬੋਲਦੇ ਹਾਂ, ਤਾਂ ਸਾਡੀ ਭਾਈਚਾਰਕ ਜਿਹੜੀ ਸਾਂਝ ਆ, ਅਕਸਰ ਕਿਹਾ ਜਾਂਦਾ ਹੈ, ਉਹ ਜ਼ਿਆਦਾ ਹੁੰਦੀ ਹੈ, ਲੰਬੀ ਹੁੰਦੀ ਹੈ। ਦੂਸਰੀ ਗੱਲ, ਅਸੀਂ ਅਕਸਰ ਇਹ ਗੱਲ ਕਰਦੇ ਹਾਂ ਕਿ ਜੇ ਅਸੀਂ ਕਿਸੇ ਦੀ ਗੱਲ ਨੂੰ ਸੁਣਦੇ ਨਹੀਂ ਬਟ ਆਪਣਾ ਪੱਖ ਰੱਖ ਦਿੰਦੇ ਹਾਂ, ਤਾਂ ਉੱਥੇ ਵੀ ਸਾਡੇ ਵੱਲੋਂ ਕਹੇ ਸ਼ਬਦ ਕਿਤੇ ਨਾ ਕਿਤੇ ਗਲਤ ਹੋ ਸਕਦੇ ਆ। ਸਾਨੂੰ ਪਹਿਲਾਂ ਦੂਸਰੇ ਪਰਸਨ ਨੂੰ ਸੁਣਨਾ ਵੀ ਜ਼ਰੂਰੀ ਹੈ, ਉਸ ਤੋਂ ਬਾਅਦ ਉਹਦਾ ਆਨਸਰ ਦੇਣਾ ਸੋਚ ਸਮਝ ਕੇ, ਉਹ ਵੀ ਕਿਤੇ ਨਾ ਕਿਤੇ ਸਾਡੀ ਸਿਆਣਪ ਦਾ ਹੀ ਇੱਕ ਹਿੱਸਾ ਹੁੰਦਾ। ਸੋ ਬਿਨਾਂ ਸੋਚੇ ਸਮਝੇ ਅਸੀਂ ਨਾ ਤਾਂ ਇੰਨਾ ਮਾੜਾ ਕਿਸੇ ਨੂੰ ਬੋਲੀਏ ਕਿ ਸਾਡੇ ਰਿਸ਼ਤੇ ਟੁੱਟ ਜਾਣ। ਸੋ ਇਹੀ ਕਹਾਵਤ ਮੈਂ ਜਿਹੜੀ ਸਟਾਰਟਿੰਗ 'ਚ ਤੁਹਾਨੂੰ ਬੋਲੀ ਸੀ ਕਿ ਇੱਕ ਕਹਾਵਤ ਹੈ, ਬੋਲਿਆਂ ਦੇ ਬੋਲਿਆਂ ਦੇ ਬੋਲ ਵਿਗਾੜੇ, ਮਿੰਨੀਆਂ ਦੇ ਘਰ ਉਜਾੜੇ। ਬੋਲਣ ਵਾਲਿਆਂ ਦੇ ਨਾਲ ਕਈ ਵਾਰ ਜਿਹੜੀਆਂ ਦੋਸਤੀਆਂ ਵੀ ਟੁੱਟ ਜਾਂਦੀਆਂ ਨੇ, ਜਦੋਂ ਲੋੜ ਤੋਂ ਵੱਧ ਅਸੀਂ ਕਿਸੇ ਦੇ ਨਾਲ ਬੋਲਦੇ ਹਾਂ। ਅਕਸਰ ਕਿਹਾ ਜਾਂਦਾ ਕਿ ਸਾਡੀ ਜਿਹੜੀ ਜ਼ੁਬਾਨ ਹੈ, ਸਾਡੀ ਜਿਹੜੀ ਗੱਲਬਾਤ ਕਰਨ ਦਾ ਸਲੀਕਾ ਹੈ, ਉਹ ਸਾਨੂੰ ਬਹੁਤ ਬੁਲੰਦੀਆਂ 'ਤੇ ਵੀ ਪਹੁੰਚਾ ਦਿੰਦਾ ਹੈ ਅਤੇ ਜੇ ਸਾਡੀ ਜ਼ੁਬਾਨ ਦੇ ਵਿੱਚੋਂ ਕੋਈ ਗਲਤ ਸ਼ਬਦ ਉਚਾਰੇ ਜਾਣ ਤਾਂ ਅਰਸ਼ ਤੋਂ ਫਰਸ਼ ਅਤੇ ਫਰਸ਼ ਤੋਂ ਅਰਸ਼ ਤੱਕ ਅਸੀਂ ਜਾ ਵੜਦੇ ਹਾਂ। ਕਹਿਣ ਦਾ ਭਾਵ ਹੈ ਕਿ ਤੁਹਾਡੇ ਗੱਲਾਂ ਦੇ ਵਿੱਚ ਜੇ ਕੋਈ ਜਾਣਕਾਰੀ ਹੈਗੀ ਆ, ਸਲੀਕਾ ਹੈਗਾ, ਸਾਦਗੀ ਹੈਗੀ ਹੈ, ਘੱਟ ਸ਼ਬਦ ਹੈਗੇ ਆ, ਪਰ ਤੁਸੀਂ ਬਹੁਤ ਵਧੀਆ ਗੱਲ ਕਹਿ ਰਹੇ ਹੋ, ਤਾਂ ਤੁਹਾਡੀ ਜ਼ੁਬਾਨ ਤੁਹਾਨੂੰ ਫਰਸ਼ ਤੋਂ ਅਰਸ਼ ਵੱਲ ਲੈ ਜਾਂਦੀ ਆ, ਤੁਹਾਨੂੰ ਇੱਕ ਚੰਗੀ ਸ਼ਖਸੀਅਤ ਦਾ ਮਾਲਕ ਬਣਾ ਦਿੰਦੀ ਹੈ। ਪਰ ਉਹੀ ਸ਼ਬਦ ਜਿਹੜੇ ਤੁਸੀਂ ਲੋੜ ਤੋਂ ਵੱਧ ਬੋਲ ਰਹੇ ਹੋ, ਬਿਨਾਂ ਸੋਚੇ ਸਮਝੇ ਬੋਲ ਰਹੇ ਹੋ, ਕਿਸੇ ਨੂੰ ਮਾੜੇ ਬੋਲ ਬੋਲ ਰਹੇ ਹੋ ਜਾਂ ਬਿਨਾਂ ਸੋਚੇ ਸਮਝੇ ਕਿਸੇ ਨੂੰ ਆਪਣੀ ਪਰਸੈਪਸ਼ਨ ਦੇ ਰਹੇ ਹੋ, ਤਾਂ ਉਹ ਸਾਡੇ ਕਿਤੇ ਨਾ ਕਿਤੇ ਸੁਭਾਅ ਦੇ ਕਾਰਨ ਸਾਡਾ ਜਿਹੜਾ ਰੁਤਬਾ ਹੈ ਸਮਾਜ ਦੇ ਵਿੱਚ, ਉਹ ਅਰਸ਼ ਤੋਂ ਫਰਸ਼ ਵਾਲਾ ਹੋ ਜਾਂਦਾ, ਸਾਨੂੰ ਉਹ ਨੀਵਾਂ ਦਿਖਾਉਂਦਾ। ਸੋ ਅਕਸਰ ਲੋਕ ਕਿਹਾ ਜਾਂਦਾ ਹੈ ਕਿ ਘੱਟ ਬੋਲਣ ਵਾਲੇ ਲੋਕਾਂ ਦੇ ਵਿੱਚ ਸਹਿਣ ਸ਼ਕਤੀ ਜ਼ਿਆਦਾ ਹੁੰਦੀ ਹੈ। ਜਿਹੜੇ ਚੁੱਪ ਰਹਿੰਦੇ ਨੇ ਉਹ ਜ਼ਿਆਦਾ ਇੱਜ਼ਤ ਕਮਾਉਂਦੇ ਨੇ। ਜਿਹੜੇ ਲੋੜ ਤੋਂ ਵੱਧ ਬੋਲਦੇ ਨੇ, ਬਿਨਾਂ ਮਤਲਬ ਤੋਂ ਬੋਲਦੇ ਨੇ, ਉਹ ਆਪਣੀ ਇੱਜ਼ਤ ਗਵਾ ਦਿੰਦੇ ਨੇ। ਅਤੇ ਅਕਸਰ ਦੇਖਿਆ ਜਾਂਦਾ ਕਿ ਉਹਨਾਂ ਸ਼ਖਸੀਅਤਾਂ ਨੂੰ ਅਸੀਂ ਪਸੰਦ ਕਰਦੇ ਹਾਂ ਜਿਨ੍ਹਾਂ ਦੀ ਜ਼ੁਬਾਨ ਦੇ ਵਿੱਚੋਂ ਨਿਕਲੇ ਸ਼ਬਦ ਸਾਨੂੰ ਟੁੰਬਦੇ ਨੇ, ਸਾਨੂੰ ਸਾਡੀ ਸ਼ਖਸੀਅਤ 'ਤੇ ਅਸਰ ਪਾਉਂਦੇ ਨੇ। ਤਾਂ ਮੈਂ ਇਸ ਵੀਡੀਓ ਦੇ ਰਾਹੀਂ ਇਹੀ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਸਮਾਜ ਦੇ ਵਿੱਚ ਸਾਡਾ ਬਹੁਤ ਤਰ੍ਹਾਂ ਦੇ ਲੋਕਾਂ ਦੇ ਨਾਲ ਵਾਹ ਪੈਂਦਾ, ਜਿਨ੍ਹਾਂ ਨੂੰ ਅਸੀਂ ਸੁਣਦੇ ਹਾਂ, ਸਮਝਦੇ ਹਾਂ। ਤਾਂ ਜੋ ਸ਼ਖਸੀਅਤਾਂ ਘੱਟ ਬੋਲਦੀਆਂ ਨੇ, ਦੂਸਰੇ ਪਰਸਨ ਦੀ ਗੱਲ ਨੂੰ ਬਹੁਤ ਧਿਆਨ ਦੇ ਨਾਲ ਸੁਣਦੀਆਂ ਨੇ, ਤਾਂ ਉਹ ਜਿਹੜੀ ਸ਼ਖਸੀਅਤ ਸਾਨੂੰ ਚੰਗੀ ਲੱਗਦੀ ਆ, ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਪਰ ਜਿਹੜੇ ਲੋਕ ਜ਼ਿਆਦਾ ਬੋਲਦੇ ਨੇ, ਵੱਧ ਬੋਲਦੇ ਨੇ, ਬੇਲੋੜੇ ਸ਼ਬਦ ਬੋਲਦੇ ਨੇ, ਅਸੀਂ ਉਹਨਾਂ ਤੋਂ ਕੰਨੀ ਕਤਰਾਉਂਦੇ ਹਾਂ। ਕਾਰਨ ਕੀ ਹੈ ਕਿ ਸਾਡੀ ਕਦਰ ਵੀ ਸਮਾਜ ਦੇ ਵਿੱਚ ਘੱਟਦੀ ਹੈ। ਤਾਂ ਸਾਡੀ ਸ਼ਖਸੀਅਤ ਕਿਵੇਂ ਦੀ ਹੋਣੀ ਚਾਹੀਦੀ ਹੈ ਕਿ ਅਸੀਂ ਗੱਲ ਕਵਾਂਗੇ, ਪਰ ਉਸ ਤੋਂ ਪਹਿਲਾਂ ਸਾਡਾ ਸੁਣਨਾ ਜ਼ਰੂਰੀ ਹੈ, ਸਮਝਣਾ ਜ਼ਰੂਰੀ ਹੈ। ਉਸ ਤੋਂ ਬਾਅਦ ਅਸੀਂ ਆਪਦੇ ਸ਼ਬਦਾਂ ਨੂੰ ਅਗਲੇ ਪਰਸਨ ਦੇ ਨਾਲ ਸਾਂਝੇ ਕਰਾਂਗੇ। ਸੋ ਲਾਸਟ 'ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਚਾਹੇ ਖਾਣ ਦੀ ਗੱਲ ਕਰੀਏ, ਅਸੀਂ ਆਪਣੀ ਸਿਹਤ ਦੇ ਅਨੁਸਾਰ ਓਨਾ ਹੀ ਖਾਈਏ ਜਿੰਨਾ ਸਾਨੂੰ ਲੋੜ ਹੈ। ਨਾ ਇਹ ਹੋਵੇ ਕਿ ਅਸੀਂ ਕਿਸੇ ਚੀਜ਼ ਥਾਂ ਦੇਖ ਕੇ ਲੋੜ ਤੋਂ ਵੱਧ ਖਾਂਦੇ ਹਾਂ ਤਾਂ ਉਹ ਸਾਡੇ ਹੀ ਸਰੀਰ 'ਤੇ ਅਸਰ ਹੋਣਾ। ਸੋ ਖਾਣ ਲਈ ਨਹੀਂ, ਜਿਉਣਾ, ਆਪਾਂ ਜਿਉਣ ਲਈ ਖਾਣਾ ਹੈਗਾ। ਤਾਂ ਇਸ ਦੇ ਨਾਲ ਹੀ ਆਪਾਂ ਗੱਲ ਕਰ ਰਹੇ ਹਾਂ ਕਿ ਇੱਕ ਐਗਜ਼ਾਮਪਲ ਨਾਲ ਮੈਂ ਆਪਣੀ ਵੀਡੀਓ ਖਤਮ ਕਰਨਾ ਚਾਹੁੰਦੀ ਹਾਂ ਕਿ ਘੱਟ ਬੋਲਣਾ ਕੁਛ ਕੁ ਲੋਕਾਂ ਦੀ ਆਦਤ ਹੁੰਦੀ ਹੈ, ਪਰ ਜੇ ਆਪਾਂ ਗੱਲ ਕਰੀਏ, ਇੱਕ ਯੂਰਪ ਦਾ ਦੇਸ਼ ਹੈ ਲਾਤਵੀਆ, ਉੱਥੇ ਕੀ ਆ, ਲੋਕ ਬਹੁਤ ਘੱਟ ਬੋਲਦੇ ਆ, ਮਤਲਬ ਬਹੁਤ ਘੱਟ। ਇਹਦੀ ਮਤਲਬ ਕਾਫੀ ਲੋਕ ਕਹਿੰਦੇ ਵੀ ਆ ਕਿ ਘੱਟ, ਸਾਰੇ ਕਿਉਂ ਘੱਟ ਬੋਲਦੇ ਆ, ਬਟ ਉਹ ਲੋਕ ਕ੍ਰੀਏਟਿਵ ਹੁੰਦੇ ਆ। ਉਹਨਾਂ ਦੀ ਸ਼ਖਸੀਅਤ ਦੇ ਵਿੱਚ ਕੁਛ ਇਹੋ ਜਿਹਾ ਹੁੰਦਾ ਕਿਉਂਕਿ ਉਹ ਬੋਲਣ 'ਤੇ ਆਪਣੀ ਓਨੀ ਐਨਰਜੀ ਵੇਸਟ ਨਹੀਂ ਕਰਦੇ। ਉਹ ਸੋਚ ਕੇ ਆਪਣੀ ਰਚਨਾਤਮਿਕ ਸੋਚ ਜਿਹੜੀ ਬਾਹਰ ਕੱਢਦੇ ਨੇ, ਚੰਗੇ ਥਾਵੇਂ ਕੱਢਦੇ ਨੇ। ਪਰ ਉਹਨਾਂ ਦੇ ਵਿੱਚ ਉਹਨਾਂ ਦਾ ਸੱਭਿਆਚਾਰ ਦਾ ਹੀ ਉਹ ਇੱਕ ਹਿੱਸਾ ਹੈ। ਉਹ ਯੂਰਪ ਦਾ ਇੱਕ ਦੇਸ਼ ਆ, ਮਤਲਬ ਕਿ ਉੱਥੇ ਕੀ ਆ, ਉਹਨਾਂ ਦਾ ਇੱਕ ਕਲਚਰ ਆ ਵੀ ਘੱਟ ਬੋਲਣਾ ਅਤੇ ਜ਼ਿਆਦਾ ਸੋਚਣਾ। ਤਾਂ ਘੱਟ ਬੋਲਣਾ ਅਕਸਰ ਹੀ ਕਿਹਾ ਜਾਂਦਾ ਕਿ ਇੱਕ ਵਿਦਵਾਨਾਂ ਵਾਲੀ ਸੋਚ ਵਾਲਾ ਪਰਸਨ ਹੁੰਦਾ ਜਿਹੜਾ ਘੱਟ ਬੋਲਦਾ, ਅਤੇ ਬਹੁਤ ਬੋਲਣ ਵਾਲਾ ਵਿਅਕਤੀ ਲੋਕਾਂ ਨੂੰ ਵੀ ਘੱਟ ਚੰਗਾ ਲੱਗਦਾ, ਕਿਉਂਕਿ ਵਿਅਕਤੀ ਸਵੈ ਪ੍ਰਸ਼ੰਸਾ ਅਤੇ ਦੂਜਿਆਂ ਦੀ ਆਲੋਚਨਾ ਦੇ ਵਿੱਚ ਬੋਲਦਾ। ਕਿਉਂਕਿ ਜਿੱਥੇ ਜ਼ਿਆਦਾ ਬੋਲਿਆ ਜਾਂਦਾ ਉੱਥੇ ਆਪਾਂ ਕਦੋਂ ਬੋਲਦੇ ਹਾਂ? ਜਾਂ ਤਾਂ ਅਸੀਂ ਕਿਸੇ ਨਾਲ ਬਹਿਸ ਕਰ ਰਹੇ ਹਾਂ, ਜਾਂ ਅਸੀਂ ਆਪਣੀ ਪ੍ਰਸ਼ੰਸਾ ਕਰਨ ਲਈ, ਵਾਹ ਵਾਹ ਕਰਨ ਲਈ ਵੱਧ ਸ਼ਬਦ ਬੋਲ ਰਹੇ ਹਾਂ। ਤਾਂ ਇਸ ਕਰਕੇ ਹਮੇਸ਼ਾ ਆਪਣੀ ਸ਼ਖਸੀਅਤ ਦੇ ਵਿੱਚ ਇਹੋ ਜਿਹੀਆਂ ਆਦਤਾਂ ਪਾਉਣੀਆਂ ਚਾਹੀਦੀਆਂ। ਬੋਲਣਾ ਜ਼ਰੂਰੀ ਆ, ਸਾਨੂੰ ਆਪਣੀਆਂ ਵਿਚਾਰ ਪ੍ਰਗਟ ਕਰਨ ਦਾ ਪੂਰੀ ਆਜ਼ਾਦੀ ਹੈ। ਅਸੀਂ ਆਪਣੇ ਸ਼ਬਦਾਂ ਨੂੰ ਅਸੀਂ ਲੋਕਾਂ ਤੱਕ ਪਹੁੰਚਾਉਣਾ, ਚੰਗੀਆਂ ਗੱਲਾਂ ਨੂੰ ਵੀ ਪਹੁੰਚਾਉਣਾ, ਪਰ ਉਹਦੇ ਵਿੱਚ ਅਰਥ ਭਰਪੂਰ ਜਾਣਕਾਰੀ ਹੋਣੀ ਚਾਹੀਦੀ ਹੈ, ਉਹਦੇ ਵਿੱਚ ਸਲੀਕਾ ਹੋਣਾ ਚਾਹੀਦਾ, ਉਹਦੇ ਵਿੱਚ ਦੂਜੇ ਪਰਸਨ ਨੂੰ ਸੁਣਨ ਦੀ ਤੁਹਾਡੇ ਵਿੱਚ ਸਹਿਣ ਸ਼ਕਤੀ ਹੋਣੀ ਚਾਹੀਦੀ ਹੈ। ਸੋ ਇਹ ਕੀ ਹੈ ਕਿ ਬੱਚਿਆਂ ਦੇ ਵਿੱਚ ਇਹ ਚੀਜ਼ਾਂ ਵੀ ਆਦਤਾਂ ਸਾਡੇ ਪਰਿਵਾਰ ਤੋਂ ਹੀ ਆਉਂਦੀਆਂ, ਕਿਉਂਕਿ ਅਸੀਂ ਪਰਿਵਾਰ ਦੇ ਵਿੱਚ ਰਹਿ ਕੇ ਜਿਵੇਂ ਦੀਆਂ ਆਦਤਾਂ ਪਾਉਂਦੇ ਹਾਂ, ਅਸਲ ਦੇ ਵਿੱਚ ਉਹੀ ਬੱਚਿਆਂ ਦੇ ਵਿੱਚ ਚੀਜ਼ਾਂ ਅੱਗੇ ਆਉਣਗੀਆਂ। ਕਿਉਂਕਿ ਚੁੱਪ ਰਹਿਣਾ ਇੱਕ ਬਹੁਤ ਵੱਡਾ ਗੁਣ ਹੈ, ਕਿਉਂਕਿ ਸਾਹਮਣੇ ਵਾਲੀ ਸ਼ਖਸੀਅਤ ਨਾਲ ਜੇ ਅਸੀਂ ਕਈ ਵਾਰ ਸਾਡੇ ਵਿੱਚ ਕੋਈ ਆਰਗੂਮੈਂਟ ਹੀ ਹੋ ਗਈ, ਤਾਂ ਜੇ ਅਸੀਂ ਉੱਥੇ ਚੁੱਪ ਰਹਿ ਜਾਂਗੇ ਤਾਂ ਉੱਥੇ ਕੀ ਹੈ, ਸਾਡਾ ਝਗੜਾ ਹੋਣੋਂ ਬਚ ਜੂਗਾ। ਅਤੇ ਉੱਥੇ ਕਿਹਾ ਜਾਂਦਾ ਨਾ, ਅੰਗਰੇਜ਼ੀ ਦੀ ਇੱਕ ਕਹਾਵਤ ਹੈ, ਬੋਲਣਾ ਚਾਂਦੀ ਹੈ ਅਤੇ ਚੁੱਪ ਰਹਿਣਾ ਸੋਨਾ ਹੈ। ਕਿ ਬੋਲੋ ਜ਼ਰੂਰ, ਪਰ ਸੋਚ ਸਮਝ ਕੇ, ਪਰ ਜਿੱਥੇ ਤੁਹਾਨੂੰ ਲੱਗਦਾ ਇੱਥੇ ਨਹੀਂ ਬੋਲਣਾ, ਉੱਥੇ ਚੁੱਪ ਚੰਗੀ ਹੈ। ਤਾਂ ਇੱਕ ਬਹੁਤ ਵਧੀਆ ਇਹ ਐਗਜ਼ਾਮਪਲ ਹੈ ਕਿ ਬੋਲਣਾ ਚਾਂਦੀ ਹੈ ਅਤੇ ਚੁੱਪ ਰਹਿਣਾ ਸੋਨਾ, ਇੱਕ ਕਹਾਵਤ ਹੈ। ਅਤੇ ਐਵੇਂ ਹੀ ਸੰਸਕ੍ਰਿਤ ਦੇ ਇੱਕ ਵਿਦਵਾਨ ਦਾ ਕਥਨ ਹੈ ਕਿ ਵਿਦਵਾਨ ਦੀ ਸਭਾ ਦੇ ਵਿੱਚ ਚੁੱਪ ਰਹਿਣ ਵਾਲਾ ਮੂਰਖ ਵੀ ਵਿਦਵਾਨਾਂ ਦੇ ਬਰਾਬਰ ਹੀ ਮਾਣ ਪ੍ਰਾਪਤ ਕਰਦਾ। ਮਤਲਬ ਕਹਿ ਲਓ ਵੀ ਜੇ ਕੋਈ ਉਹ ਚਾਹੇ ਉਹ ਬਹੁਤ ਬੋਲਦਾ, ਬਹੁਤ ਉਹਦੀ ਸ਼ਬਦਾਵਲੀ ਖਰਾਬ ਹੈ, ਪਰ ਉਹ ਕਿਸੇ ਵਿਦਵਾਨਾਂ ਦੇ ਵਿੱਚ ਬਹਿ ਕੇ ਉਹਨਾਂ ਨੂੰ ਸੁਣਦਾ, ਉੱਥੇ ਨਹੀਂ ਬੋਲਦਾ, ਤਾਂ ਕਿਤੇ ਨਾ ਕਿਤੇ ਉਹ ਮਾਣ ਪ੍ਰਾਪਤ ਕਰ ਲੈਂਦਾ। ਤਾਂ ਉਹੀ ਗੱਲ ਆ ਵੀ ਉਹਦੀ ਮੂਰਖਤਾ ਜਿਹੜੀ ਹੈਗੀ ਆ, ਚੁੱਪ ਰਹਿਣ ਕਰਕੇ ਵੀ ਉਹ ਮੂਰਖ ਨਹੀਂ ਪਾਇਆ ਜਾਂਦਾ, ਕਿਉਂਕਿ ਉਹ ਬੋਲਦਾ ਨਹੀਂ। ਅਤੇ ਪੰਜਾਬੀ ਦੇ ਵਿੱਚ ਵੀ ਅਸੀਂ ਅਕਸਰ ਇਹੀ ਗੱਲ ਕਹਿਣੀ ਹੈ, ਇੱਕ ਚੁੱਪ ਤੇ ਸੌ ਸੁੱਖ। ਸੋ ਚੁੱਪ ਵਾਕਿਆ ਹੀ ਜ਼ਿੰਦਗੀ ਦੇ ਵਿੱਚ ਬਹੁਤ ਲਾਭਦਾਇਕ ਹੈ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਸਾਡੇ ਪਲ ਆਉਣੇ ਆ ਜਿੱਥੇ ਸਾਡੀ ਸ਼ਖਸੀਅਤ ਕਿਸੇ ਸ਼ਖਸ ਦੇ ਨਾਲ ਗੱਲ ਕਰਦੀ ਹੈ ਤਾਂ ਉਹ ਲਫ਼ਜ਼ਾਂ ਤੋਂ ਹੀ ਪਛਾਣੀ ਜਾਂਦੀ ਹੈ। ਸੋ ਸਾਡੇ ਸਾਹਮਣੇ ਕੋਈ ਵੀ ਪਰਸਨ ਆਉਂਦਾ ਤਾਂ ਸਾਡੇ ਅੰਦਰ ਬੋਲਣ ਦਾ ਸਲੀਕਾ ਹੋਣਾ ਚਾਹੀਦਾ, ਤਾਂ ਅਸੀਂ ਸਮਾਜ ਦੇ ਵਿੱਚ ਆਪਣਾ ਕਿਰਦਾਰ ਆ ਉਹ ਵਧੀਆ ਸਿਰਜ ਸਕੀਏ। ਸੋ ਅੱਜ ਦੀ ਮੇਰੀ ਵੀਡੀਓ ਦਾ ਮੋਟਿਵ ਇਹੀ ਸੀਗਾ, ਉਦੇਸ਼ ਇਹੀ ਸੀਗਾ ਕਿ ਘੱਟ ਬੋਲਣ ਵਾਲੇ ਲੋਕ ਹਮੇਸ਼ਾ ਪ੍ਰਭਾਵਸ਼ਾਲੀ ਕਿਉਂ ਹੁੰਦੇ ਆ। ਉਹਦਾ ਕਾਰਨ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਘੱਟ ਬੋਲਣ ਵਾਲੇ ਵਿਦਵਾਨ ਕਿਉਂ ਹੁੰਦੇ ਆ, ਕਿਉਂਕਿ ਉਹ ਸੋਚ ਸਮਝ ਕੇ ਬੋਲਦੇ ਆ ਅਤੇ ਪਹਿਲਾਂ ਸੁਣਦੇ ਆ ਅਤੇ ਫਿਰ ਆਪਣੇ ਵਿਚਾਰ ਪ੍ਰਗਟ ਕਰਦੇ ਆ। ਬੇਲੋੜਾ ਨਹੀਂ, ਮਤਲਬ ਕਿ ਵਾਧੂ ਸ਼ਬਦ ਬੋਲਣ ਦੇ ਨਾਲ ਸਾਡੀ ਹੀ ਸ਼ਖਸੀਅਤ ਖਰਾਬ ਹੁੰਦੀ ਹੈ। ਸੋ ਪੂਰੀ ਉਮੀਦ ਹੈ ਕਿ ਵਿਦਿਆਰਥੀ ਵੀ ਜੁੜੇ ਹੋਏ ਨੇ ਇਸ ਚੈਨਲ ਦੇ ਨਾਲ, ਵੱਡੇ ਵਿਦਵਾਨ ਵੀ ਜੁੜੇ ਹੋਏ ਨੇ, ਸਰਕਾਰੀ ਮੁਲਾਜ਼ਮ ਵੀ ਜੁੜੇ ਹੋਏ ਨੇ, ਆਮ ਲੋਕ ਵੀ ਜੁੜੇ ਹੋਏ ਨੇ, ਹਰ ਤਰ੍ਹਾਂ ਦਾ ਪਰਸਨ ਮੇਰਾ ਚੈਨਲ ਦੇ ਨਾਲ ਜੁੜਿਆ ਹੋਇਆ। ਸੋ ਸਾਰੇ ਆਪਾਂ ਇਸ ਚੀਜ਼ ਨੂੰ ਸੋਚੀਏ ਕਿ ਅਸੀਂ ਆਪਣਾ ਕਿਰਦਾਰ ਕਿਵੇਂ ਦਾ ਬਣਾਉਣਾ ਹੈ। ਚਾਹੇ ਉਮਰ ਵੱਡੀ ਹੋਵੇ, ਛੋਟੀ ਹੋਵੇ, ਤਾਂ ਬੋਲਣਾ ਤਾਂ ਸਾਰੀ ਹੀ ਉਮਰ ਦੇ ਵਿੱਚ ਚੱਲਦਾ ਰਹਿੰਦਾ। ਤਾਂ ਅਸੀਂ ਐਵੇਂ ਦੇ ਸ਼ਬਦ ਬੋਲੀਏ, ਐਵੇਂ ਦੇ ਸ਼ਬਦ ਉਲੀਕੀਏ ਕਿ ਸਾਹਮਣੇ ਵਾਲਾ ਸਾਡੀ ਸ਼ਖਸੀਅਤ ਤੋਂ ਪ੍ਰਭਾਵ ਹੋਵੇ, ਨਾ ਕਿ ਸਾਡੇ ਤੋਂ ਕੰਨੀ ਕਤਰਾਵੇ। ਸੋ ਸਾਰੇ ਇਨਸਾਨ ਜ਼ਰੂਰੀ ਨਹੀਂ, ਹਰੇਕ ਦੇ ਵਿੱਚ ਕਮੀ ਹੁੰਦੀ ਹੈ, ਪਰ ਅਸੀਂ ਕਮੀਆਂ ਨੂੰ ਰਲ ਕੇ ਹੀ ਦੂਰ ਕਰਨਾ। ਤਾਂ ਅੱਜ ਦਾ ਐਪੀਸੋਡ ਮੈਨੂੰ ਜ਼ਰੂਰ ਲੱਗਦਾ ਕਿ ਤੁਹਾਨੂੰ ਬਹੁਤ ਪਸੰਦ ਆਊਗਾ, ਕਿਉਂਕਿ ਇਹੋ ਜਿਹੀਆਂ ਗੱਲਾਂ 'ਤੇ ਜੇ ਵਿਚਾਰ ਵਟਾਂਦਰਾ ਹੁੰਦਾ ਰਹੇ, ਗੱਲਬਾਤ ਹੁੰਦੀ ਰਹੇ, ਤਾਂ ਸਾਡੀ ਸ਼ਖਸੀਅਤ ਦੇ ਵਿੱਚ ਉਹ ਚੀਜ਼ਾਂ ਆਉਣ ਲੱਗ ਜਾਂਦੀਆਂ ਨੇ, ਸਾਡਾ ਇੱਕ ਹਿੱਸਾ ਬਣਨ ਲੱਗ ਜਾਂਦੀਆਂ। ਕਿਉਂਕਿ ਹਰ ਇਨਸਾਨ ਨੂੰ ਪਤਾ ਹੁੰਦਾ ਸਹੀ ਗਲਤ ਬਾਰੇ, ਪਰ ਗੱਲ ਉਦੋਂ ਸਹੀ ਹੁੰਦੀ ਹੈ ਜਦੋਂ ਅਸੀਂ ਆਪਣੀ ਸ਼ਖਸੀਅਤ 'ਤੇ ਉਸਨੂੰ ਲਾਗੂ ਕਰਦੇ ਹਾਂ। ਚੁੱਪ ਰਹਿਣਾ ਮਤਲਬ ਜਿਹਨੂੰ ਸਾਨੂੰ ਲੱਗ ਰਿਹਾ ਕਿ ਅਸੀਂ ਬਹੁਤ ਜ਼ਿਆਦਾ ਬੋਲ ਰਹੇ ਹਾਂ, ਤਾਂ ਸਾਨੂੰ ਉੱਥੇ ਦਿਮਾਗ ਦੇ ਨਾਲ ਕੰਮ ਲੈਣਾ ਚਾਹੀਦਾ ਕਿ ਦੂਜੇ ਲੋਕ ਸਾਡੇ ਤੋਂ ਬੋਰ ਹੋ ਰਹੇ ਹੈ, ਸਾਡੇ ਤੋਂ ਦੂਰ ਹੋ ਰਹੇ ਹੈ, ਤਾਂ ਅਸੀਂ ਆਪਣੇ ਸ਼ਬਦਾਂ ਨੂੰ ਓਨਾ ਹੀ ਬੋਲੀਏ ਅਤੇ ਸੁਚੱਜੇ ਢੰਗ ਦੇ ਨਾਲ, ਜਾਣਕਾਰੀ ਦੇ ਨਾਲ ਆਪਾਂ ਲੋਕਾਂ ਨੂੰ ਜਾਣਕਾਰੀ ਨਾਲ ਆਪਣੀ ਸ਼ਖਸੀਅਤ ਬਾਰੇ ਦੱਸ ਸਕੀਏ। ਸੋ ਜਿਹੜੇ ਵੀ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
So next topic, next episode ਜੋ ਤੁਹਾਡੇ ਲਈ ਆਊਗਾ, ਉਹ ਵੀ ਕੋਸ਼ਿਸ਼ ਕਰਾਂਗੇ ਸੁਸਾਇਟੀ ਦੇ ਵਿੱਚ ਕੋਈ ਵਧੀਆ ਜਿਹਾ ਵਿਸ਼ਾ ਚੁਣਿਆ ਜਾਵੇ, ਤਾਂ ਐਵੇਂ ਦੇ ਵਿਸ਼ੇ ਅਸੀਂ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ। ਅਤੇ ਨਾਲ ਹੀ ਵਿਦਿਆਰਥੀ ਜੋ ਤਿਆਰੀ ਕਰ ਰਹੇ ਨੇ, ਉਹਨਾਂ ਲਈ ਤਾਂ ਅਸੀਂ ਕੰਟੀਨਿਊ ਲੈਕਚਰ ਪਾਉਂਦੇ ਹੀ ਰਹਿੰਦੇ ਹਾਂ। ਸੋ ਲਾਸਟ 'ਤੇ ਫਿਰ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।